ਨਹੀਂ ਲੱਗੀ ਹੋਈ ਜੀ ਅੱਜ ਤੱਕ। ਸੜਕ ਤੇ ਗਊਆਂ ਰੁਲ ਰਹੀਆਂ, ਪ੍ਰਾਈਵੇਟ ਗਊਸ਼ਾਲਾ ਸਾਂਭ ਰਹੀ ਹੈ। ਠੀਕ ਹੈ ਜੀ, ਤੇ ਅਸੀਂ ਤਾਂ
ਮਤਾ ਪਾਸ
ਦੋ ਹਜ਼ਾਰ ਸੋਲਾਂ ਦਾ, ਦੋ ਹਜ਼ਾਰ ਸੋਲਾਂ ਦਾ ਪਾਸ ਹੈ ਜੀ ਅੱਜ ਤੱਕ। ਸੜਕ ਤੇ ਗਊਆਂ ਰੁਲ ਰਹੀਆਂ, ਪ੍ਰਾਈਵੇਟ ਗਊਸ਼ਾਲਾ ਸਾਂਭ ਰਹੀ ਹੈ। ਠੀਕ ਹੈ ਜੀ, ਤੇ ਅਸੀਂ ਤਾਂ
ਨਹੀਂ, ਮਤਾ ਪਾਸ ਆ।
ਅੱਠ ਸਾਲ ਦਾ, ਦੋ ਹਜ਼ਾਰ ਸੋਲਾਂ ਦਾ ਜੀ, ਦੋ ਹਜ਼ਾਰ ਸੋਲਾਂ ਦਾ ਪਾਸ ਆ ਸਰ।
ਉਹਦਾ ਮਤਾ ਦਾ ਪਤਾ ਹੈ ਕਿਸੇ ਕੋਲ?
क्या ਚੀਜ਼ ਹੈ?
ਹਾਂ, ਅੰਦਰੋਂ ਜੀ ਗਊਸ਼ਾਲਾ ਵਾਲਾ।
ਸੋਲਾਂ ਦਾ ਕੋਈ ਮਤਾ ਹੈਗਾ ਜੀ?
ਗਊਸ਼ਾਲਾ।
ਸਰ, ਗਊਸ਼ਾਲਾ ਦਾ ਇੱਕ ਮਤਾ ਇਹਨਾਂ ਨੇ ਇੱਕ ਕਰੋੜ ਅ, ਕੁਝ ਕਰੋੜ ਦਾ ਪਾਸ ਕੀਤਾ ਸੀ ਇਹਨਾਂ ਨੇ, ਪਰ ਇਹਨਾਂ ਨੇ ਲਾਏ ਇਹਦੇ ਵਿੱਚ ਨਗਰ ਕੌਂਸਲ ਨੇ ਉਹਦੇ ਚ ਚੌਦਾਂ ਪਰੇ ਪੰਦਰਾਂ।
ਆਪ ਜਾਓ, ਭਾਵੇਂ ਛੁੱਟੀ ਆ ਕੋਈ ਗੱਲ ਨਹੀਂ, ਭਾਵੇਂ ਅੱਜ ਹੀ ਜਾਓ, ਠੀਕ ਹੈ।
ਠੀਕ ਹੈ ਸਰ।
ਅੱਜ ਜਾ ਕੇ ਇਹਨਾਂ ਨਾਲ ਮੌਕਾ ਦੇਖੋ ਜੀ, ਜੇ ਕੌਸੈਸ ਦੇ ਪੈਸੇ ਪਏ ਆ ਤਾਂ ਇਮੀਡੀਏਟਲੀ ਇਹਨਾਂ ਨੂੰ ਫੰਡ ਲਾਓ ਕਰੋ, ਤੇ ਜੇ ਐਸਟੀਮੇਟ ਬਣਿਆ ਤਾਂ ਉਹਨੂੰ ਅਪਰੂਵ ਕਰੋ, ਬਣਾਓ ਜਲਦੀ ਨਾਲ ਐਸਟੀਮੇਟ ਬਣਾਓ।
ਬਣਾ ਲੈਂਦੇ ਸਰ, ਐਸਟੀਮੇਟ ਬਣਾ ਲੈਣਾ
ਸਰ, ਐਸਟੀਮੇਟ ਬਣਿਆ ਵੀ ਹੋਇਆ, ਫੰਡ ਉਹਦੇ ਚ ਰਿਲੀਜ਼ ਵੀ ਹੋਏ ਨੇ।
ਫਿਰ ਜੇ ਜੇ ਵਰਕ ਆਰਡਰ ਹੋਇਆ ਹੋਇਆ ਵਰਕ ਆਰਡਰ ਹੋਇਆ ਤਾਂ ਉਹਨੂੰ ਰਿਵਿਊ ਕਰਾਓ ਜੀ ਉਹਨੂੰ।
ਵਰਕ ਆਰਡਰ ਹੋਇਆ ਹੋਇਆ ਸਰ ਉਹਦੇ ਚ। ਹਾਂ ਜੀ ਹਾਂ।
ਫਿਰ ਤਾਂ ਈਜ਼ੀ ਹੈ ਸਰ, ਫਿਰ ਤਾਂ
ਤੇ ਮੈਂ ਨਹੀਂ ਪੱਥਰ ਧਰਨ ਆਊਂਗਾ ਜੀ,
ਸ਼ੋਰ।
ਠੀਕ ਹੈ।
ਸਰ, ਇੱਕ ਜਿਹੜੀਆਂ ਗਊਸ਼ਾਲਾ ਹੈਗੀਆਂ ਜੀ, ਕਾਉ ਸੈਸ ਬਿਲਕੁਲ ਨਹੀਂ ਉਹਨਾਂ ਨੂੰ ਜਾ ਰਿਹਾ ਜੀ, ਗਿਆਰਾਂ ਹਜ਼ਾਰ ਰੁਪਏ ਮਹੀਨਾ
ਗਿਆਰਾਂ ਹਜ਼ਾਰ ਰੁਪਏ ਮਹੀਨਾ ਦੇ ਰਹੇ। ਬਸ ਇੰਨਾ ਹੀ ਦੱਸਿਆ
ਉਹ ਵੀ ਅਸੀਂ ਕਰ ਰਹੇ ਹਾਂ, ਉਹ ਵੀ ਅਸੀਂ ਕਰ ਰਹੇ ਹਾਂ।
ਜਾ ਰਿਹਾ ਜੀ।
ਸਾਨੂੰ, ਇੰਨਾ ਹੀ ਦੱਸਿਆ।
ਪਹਿਲਾਂ ਅਸੀਂ ਤੁਹਾਡੀ ਗਊਸ਼ਾਲਾ ਬਣਵਾ ਦਿੱਤੀ,
ਠੀਕ
ਠੀਕ ਹੈ।
ਠੀਕ ਹੈ, ਜ਼ਰੂਰੀ ਆ।
ਸਰ। ਸਰ, ਇੱਕ ਬੇਨਤੀ ਹੋਰ
ਤੁਸੀਂ ਇਹ ਸਾਹਿਬ ਨੂੰ ਪਰਸਨਲ ਸਮਝ ਕੇ ਕੰਮ ਕਰੋ।
ਸ਼ੋਰ ਸਰ।
ਸਰ, ਇੱਕ ਬੇਨਤੀ ਹੋਰ ਹੈ ਜੀ। ਇੱਕ ਸਾਡੇ ਡੰਪਿੰਗ ਗਰਾਊਂਡ ਜੀ ਸਾਰਾ ਨਰਕ ਬਣਿਆ ਪਿਆ ਸ਼ਹਿਰ ਜੀ, ਤੇ ਉਹਦਾ ਬਹੁਤ ਵੱਡਾ ਮੁੱਦਾ ਜੀ। ਉਹ ਇੱਕ ਸਾਡੇ ਕਜੌਲੀ ਵਾਟਰ ਬਾਕਸ ਸੀ, ਇੰਨਾ ਪੰਜ ਸੱਤ ਸਾਲ ਹੋ ਗਏ ਜੀ, ਕੁਛ ਨਹੀਂ ਉਹਦੇ ਚ ਪ੍ਰੋਗਰੈਸ ਹੋ ਰਹੀ ਜੀ, ਉਹ ਵੀ ਰੁਕਿਆ ਪਿਆ ਜੀ ਸਾਰਾ
ਕਿੱਥੇ ਆਪਣੇ ਹੈਲਥ ਵਾਲਾ ਕੌਣ ਹੈ ਜੀ? ਹੈਲਥ ਕੌਣ ਦੇਖ?
ਸਰ, ਕਜੌਲੀ ਵਾਟਰ ਵਾਲਾ ਤਾਂ ਜਨਾਬ ਨੇ ਉਹ ਡਿਸਕਸ ਕਰਿਆ ਜੀ ਸਰ।
ਹਾਂ, ਉਹ ਤਾਂ ਕਰ ਲਿਆ ਸੀ, ਹੋ ਰਿਹਾ।
ਸਰ, ਜਿਹੜਾ ਇਹਨਾਂ ਦਾ ਡੰਪ ਵਾਲਾ ਸਰ, ਉਹ ਤਾਂ ਆਲਰੇਡੀ ਟੈਂਡਰ ਹੋ ਗਿਆ, ਮਸ਼ੀਨਾਂ ਆ ਗਈਆਂ ਸਰ।
ਡੰਪਿੰਗ ਗਰਾਊਂਡ ਵਾਲਾ।
ਉੱਥੇ ਕਾਫੀ ਵੱਡੇ ਲੈਵਲ ਤੇ ਆਪਾਂ ਲੀਗੇਸੀ ਵੇਸਟ ਖਤਮ ਕਰਨ ਲੱਗੇ ਜੀ।
ਅੱਛਾ, ਜਿਹੜਾ ਲੀਗੇਸੀ ਵੇਸ ਵਾਲਾ ਸੀ ਉਹ ਸੀ, ਉਹ ਦੋਨੋਂ ਹੋ ਰਹੇ ਆ, ਤਾਂ ਡਿਸਕਸ ਹੋ ਗਿਆ।
ਉਹ ਹੋ ਗਿਆ।
ਆ ਗਊਸ਼ਾਲਾ ਵਾਲਾ ਤੁਸੀਂ ਕਰੋ।
ਠੀਕ ਹੈ ਸਰ। ਸਰ, ਇੱਕ ਬੇਨਤੀ ਹੋਰ ਹੈ ਜੀ, ਸਾਡੇ ਬਿਲਡਰਾਂ ਵੱਲ ਕਰੋੜਾਂ ਰੁਪਇਆ ਕੌਂਸਲ ਦਾ ਪੈਂਡਿੰਗ ਹੈ, ਸਾਡੀ ਕੌ- ਮਤਾ ਹੀ ਨਹੀਂ ਪਾ ਰਹੇ ਜੀ ਵੀ ਕ- ਕਦੋਂ ਰਿਕਵਰ ਕਰਨਾ, ਕਿਵੇਂ ਕਰਨਾ ਹੈ।
ਹੋ ਗਈ ਗੱਲ, ਹੋ ਗਈ। ਅੱਜ ਉਹੀ ਕਰਕੇ ਆਇਆ।
ਠੀਕ ਹੈ
ਇੱਕ ਮਹੀਨੇ ਸਭ ਪੈਸੇ ਵਾਪਸ ਬਿਲਡਰ ਦੀਆਂ ਜੇਬਾਂ ਚੋਂ ਕਢਾ ਲੈਣੇ ਅਸੀਂ ਇੱਕ ਮਹੀਨੇ 'ਚ, ਨਹੀਂ ਤਾਂ ਨਹੀਂ ਤਾਂ ਇਹਨਾਂ ਦੇ ਅਸੀਂ ਨਹੀਂ ਤਾਂ ਇਹਨਾਂ ਦੀਆਂ ਜੇਬਾਂ ਚੋਂ ਅਸੀਂ ਕੱਢ ਲੈਣੇ।
ਬਸ ਜੀ, ਹੋ ਹੋਪ ਸੋ ਸਰ ਤੁਹਾਡੇ ਤੋਂ। ਨਹੀਂ ਨਹੀਂ ਸਰ।
ਪੰਜਾਬ ਸਰਕਾਰ ਵੱਲੋਂ ਜਿਵੇਂ ਵਿਧਾਨ ਸਭਾ ਕਮੇਟੀਆਂ ਸਾਡੀਆਂ ਬਣਾਈਆਂ ਜਾਂਦੀਆਂ, ਸਥਾਨਕ ਸਰਕਾਰਾਂ ਦੀ ਕਮੇਟੀ ਹੈ, ਕੁਝ ਲੋਕਲ ਗਵਰਨਮੈਂਟ ਦੇ ਸਾਡੇ ਸਾਰੇ ਕੰਮ ਹੁੰਦੇ ਆ। ਉਹਦੇ ਵਿੱਚ ਅੱਜ ਅਸੀਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਾਰੇ ਮੇਰੇ ਮੈਂਬਰ, ਸਤਿਕਾਰਯੋਗ ਮੈਂਬਰ ਸਾਹਿਬਾਨ ਨੇ, ਕੋਹਲੀ ਸਾਹਿਬ ਨੇ ਸਾਡੇ ਪਟਿਆਲੇ ਤੋਂ ਐਮਐਲਏ ਸਾਹਿਬ, ਸਾਡੇ ਭੈਣ ਜੀ ਇੰਦਰਵੀਰ ਮਾਨ ਜੀ ਨਕੋਦਰ ਤੋਂ, ਸਾਡੀ ਛੋਟੀ ਭੈਣ ਅਮਨ ਅਰੋੜਾ ਜੀ ਮੋਗਾ ਤੋਂ ਐਮਐਲਏ, ਔਰ ਸਾਡੀ ਵੱਡੀ ਭੈਣ ਨੀਨਾ ਮਿੱਤਲ ਜੀ ਰਾਜਪੁਰੇ ਤੋਂ, ਔਰ ਸਾਡੇ ਪ੍ਰਧਾਨ ਜੀ ਮੋਂਗੀਆ ਮੈਡਮ, ਔਰ ਜਿਹਦੇ ਵਿੱਚ ਕਿ ਅੱਜ ਸਾਰੇ ਹੀ ਉੱਚ ਅਧਿਕਾਰੀ ਜਿਵੇਂ ਨਗਰ ਕੌਂਸਲ ਦੇ ਈਓ ਹੋ ਗਏ, ਡਰੇਨੇਜ ਦੇ ਚੀਫ ਇੰਜੀਨੀਅਰ, ਪੋਲਿਊਸ਼ਨ ਦੇ, ਐਨਵਾਇਰਮੈਂਟ ਦੇ, ਸੀਵਰੇਜ ਬੋਰਡ ਦੇ, ਸਾਡੇ ਕਾਰਪੋਰੇਸ਼ਨ ਦੇ ਕਮਿਸ਼ਨਰ ਮੁਹਾਲੀ ਤੋਂ ਬੈਨਿਤ ਜੀ ਤੇ ਏਡੀਸੀ ਸਾਹਿਬ ਤੇ ਗੁਰਮੰਗਤ ਜੀ ਐਸਡੀਐਮ, ਔਰ ਸਾਰੇ ਹੀ ਜਿੰਨੇ ਆਫੀਸਰ ਸੀ ਬੈਠ ਕੇ ਖੁੱਲ੍ਹ ਕੇ ਵਿਚਾਰ ਵਟਾਂਦਰਾ ਕੀਤਾ, ਔਰ ਜੋ ਜੋ ਨਗਰ ਕੌਂਸਲ ਖਰੜ ਦੇ ਵਿੱਚ ਪ੍ਰੋਬਲਮਸ ਨੇ, ਭਾਵੇਂ ਭਾਵੇਂ ਉਹ ਪਾਣੀ ਸੀਵਰੇਜ ਦੀ ਹੈ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਵੀ ਜਿਹੜੇ ਐਸਟੀਪੀ ਲੱਗਣੇ ਆ ਹੋਰ ਜਲਦੀ ਤੋਂ ਜਲਦੀ ਲਾਏ ਜਾਣ। ਉਹਦੇ ਨਾਲ ਸਫਾਈ ਦੇ ਉੱਤੇ ਗੱਲਬਾਤ ਕੀਤੀ ਆ ਔਰ ਜਿੰਨੀਆਂ ਲੀਗਲ ਔਰ ਇਲੀਗਲ ਇੱਥੇ ਕਲੋਨੀਆਂ ਬਣੀਆਂ ਨੇ, ਉਹਨਾਂ ਦੇ ਉੱਤੇ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਚਰਚਾ ਹੋਈ ਆ ਵੀ ਜਿਹੜੀਆਂ ਇਲੀਗਲ ਕਲੋਨੀਆਂ ਨੇ, ਜੇ ਤੇ ਕੰਪਾਊਂਡੇਬਲ ਹੋ ਸਕਦੀਆਂ ਨੇ, ਉਹਨਾਂ ਤੋਂ ਜੁਰਮਾਨਾ ਲੈ ਕੇ ਉਹਨਾਂ ਨੂੰ ਲੀਗਲ ਕਰੋ, ਜਿਹੜੀਆਂ ਨਹੀਂ ਹੋ ਸਕਦੀਆਂ ਉਹਨਾਂ ਤੇ ਬਣਦੀ ਕਾਰਵਾਈ ਕਰੋ। ਔਰ ਜੋ ਭੂਮੀ ਮਾਫੀਆ, ਉਹ ਬਿਲਕੁਲ ਨਹੀਂ ਅਸੀਂ ਪਨਪਣ ਦੇਣਾ ਹੈਗਾ। ਔਰ ਕਿਉਂਕਿ ਜੋ ਲੋਕ ਟੈਕਸ ਦੇ ਕੇ, ਸਰਕਾਰ ਨੂੰ ਮਾਲੀਆ ਪੈਸਾ ਦੇ ਕੇ ਆਪਣੀ ਕਲੋਨੀ ਨੂੰ ਅਪਰੂਵ ਕਰਾਉਂਦੇ ਨੇ, ਉਹਨਾਂ ਦੀ ਆੜ ਦੇ ਵਿੱਚ ਜਿਹੜਾ ਪਿਛਲੇ ਪਾਸੇ ਇਹਨਾਂ ਦੇ ਬੈਕ ਫੁੱਟ ਤੇ ਦੂਜਾ ਮਾਫੀਆ ਕੰਮ ਕਰਦਾ ਹੈਗਾ, ਉਹਨੂੰ ਰੋਕਣ ਵਾਸਤੇ ਵਿਸ਼ੇਸ਼ ਤੌਰ ਤੇ ਪਲੱਸ ਪ੍ਰਾਪਰਟੀ ਟੈਕਸ ਦਾ ਦੁਬਾਰਾ ਤੋਂ ਸਰਵੇ ਕੀਤਾ ਜਾਵੇ ਵੀ ਪ੍ਰਾਪਰਟੀ ਟੈਕਸ ਕਿੰਨਾ ਘੱਟ ਆ ਰਿਹਾ, ਕਿਉਂਕਿ ਇੱਥੇ ਜਿੰਨੀ ਇਸ ਟਾਈਮ ਵਸੋਂ ਆ ਖਰੜ ਦੇ ਵਿੱਚ, ਮਲਟੀ ਸਟੋਰੀ ਫਲੈਟਸ ਨੇ, ਕਲੋਨੀਜ਼ ਨੇ, ਮਾਲਸ ਨੇ, ਮਤਲਬ ਵੱਡੇ ਵੱਡੇ ਹੁਣ ਤਾਂ ਇੱਥੇ ਰੈਸਟੋ ਬਾਰ ਸਾਰਾ ਕੁਝ, ਮਤਲਬ ਵਪਾਰਿਕ ਅਦਾਰੇ ਖੁੱਲ੍ਹੇ ਨੇ, ਵੀ ਸਾਰਿਆਂ ਦਾ ਇੱਕ ਵਾਰ ਤੋਂ ਦੁਬਾਰਾ ਤੋਂ ਸਰਵੇ ਕਰਕੇ ਇਹਨਾਂ ਦਾ ਪ੍ਰਾਪਰਟੀ ਟੈਕਸ ਦਾ ਦੇਖਿਆ ਜਾਵੇ। ਔਰ ਅਵਾਰਾ ਪਸ਼ੂਆਂ ਦੇ ਉੱਤੇ ਰੋਕਥਾਮ ਵਾਸਤੇ ਨਿਰਦੇਸ਼ ਦਿੱਤੇ ਗਏ ਨੇ ਔਰ ਉਸ ਤੋਂ ਇਲਾਵਾ ਪੋਲਿਊਸ਼ਨ ਦੇ ਉੱਤੇ ਮੈਕਸਿਮਮ ਪਲਾਂਟੇਸ਼ਨ ਕਰਾਉਣ ਵਾਸਤੇ ਨਿਰਦੇਸ਼ ਦਿੱਤੇ ਗਏ ਨੇ। ਔਰ ਉਸ ਤੋਂ ਇਲਾਵਾ ਐਨ ਐਚ ਆਈ ਏ ਦੇ ਜਿਹੜੇ ਜਿਹੜੇ ਵੀ ਪੁਲਾਂ ਦੀ ਸਾਂਭ ਸੰਭਾਲ, ਪਾਣੀ ਦਾ ਉਹਨਾਂ ਦਾ ਸਾਫ਼ ਸਫਾਈ ਅਤੇ ਲਾਈਟਾਂ ਦਾ ਇੰਤਜ਼ਾਮ, ਅਤੇ ਜਿੱਥੇ ਇੱਥੇ ਕੋਈ ਪ੍ਰੋਬਲਮ ਹੈਗੀ ਐਨ ਐਚ ਆਈ ਏ ਦੀ, ਉਹਨੂੰ ਸਹੀ ਕਰਨ ਵਾਸਤੇ ਉਹਨਾਂ ਨੂੰ ਨਿਰਦੇਸ਼ ਦਿੱਤੇ ਗਏ ਨੇ। ਇਹ ਸਾਰੀ ਕਮੇਟੀ ਨੇ ਅੱਜ ਸਿਫਾਰਸ਼ਾਂ ਕੀਤੀਆਂ ਨੇ ਲੋਕ ਹਿੱਤ ਵਾਸਤੇ।
ਸਰ, ਕਜੌਲੀ ਵਾਟਰ ਵਰਕਸ ਦਾ ਮੁੱਦਾ ਤਿੰਨ ਸਾਲ ਹੋ ਗਿਆ।
ਹਾਂਜੀ,
ਪਾਣੀ ਪਾਣੀ ਦੀ ਸਮੱਸਿਆ ਜੀ।
ਜਿਹੜਾ ਕਜੌਲੀ ਵਾਟਰ ਖਰੜ ਪਾਣੀ ਦੀ ਸਮੱਸਿਆ ਵਾਸਤੇ ਪਿਛਲੀ ਸਰਕਾਰ ਨੇ ਪਾਸ ਕੀਤਾ ਸੀਗਾ, ਉਹ ਹੁਣ ਤੱਕ ਪੈਂਡਿੰਗ ਪਿਆ। ਕੀ ਕਾਰਨ ਹੈ ਵੀ ਉਹ ਕਿਉਂ ਨਹੀਂ ਪੂਰਾ ਹੋ ਰਿਹਾ?
ਉਹ ਉਹੀ ਅੱਜ ਕੁਝ ਗੱਲਾਂ ਹੋਈਆਂ, ਕੁਝ ਤਾਲਮੇਲ ਦੀ ਕਮੀ ਸੀ ਡਿਪਾਰਟਮੈਂਟਾਂ ਦੀ ਆਪਸ, ਡਰੇਨੇਜ ਦੀ, ਸੀਵਰੇਜ ਬੋਰਡ ਦੀ ਤੇ ਸਾਡੇ ਇੱਥੋਂ ਦੇ ਨਗਰ ਕੌਂਸਲ ਦੇ। ਉਹ ਅੱਜ ਇਹਨਾਂ ਦਾ ਇਹਨਾਂ ਦੇ ਇਹਨਾਂ ਦੇ ਉੱਤੇ ਅਸੀਂ ਆਪਣੇ ਜਿਹੜੇ ਸਾਡੇ ਏ ਡੀ ਸੀ ਸਾਹਿਬ ਨੇ, ਉਹਨਾਂ ਨੂੰ ਅਸੀਂ ਦੇਤਾ ਹੈ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਸਾਰਾ ਮਸਲਾ ਹੱਲ ਕਰਕੇ ਇਹਨੂੰ ਸ਼ੁਰੂ ਕਰਾਇਆ ਜਾਵੇ।
ਇੱਕ ਐਨ ਐਸ ਐਨ ਓ ਸੀ ਦਾ ਮਸਲਾ ਹੈ ਜੀ।
ਹੂੰ
ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਵੀ ਐਨ ਓ ਸੀ ਰਜਿਸਟਰ ਕੀਤੇ ਜਾਣ, ਪਰ ਤੁਹਾਡੀ ਨਗਰ ਕੌਂਸਲ ਦੇ ਵਿੱਚ ਜਿਹੜਾ ਪੁਰਾਣਾ ਚੱਲ ਰਿਹਾ, ਉਹ ਅਠਾਰਾਂ ਦਾ ਚੱਲ ਰਿਹਾ।
ਹੂੰ
ਜਿਹੜੇ ਚੌਵੀ ਦੇ ਵਿੱਚ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ, ਉਹ ਨਕਸ਼ੇ ਉਹਦੇ 'ਚ ਕਿਵੇਂ ਪਾਸ ਹੋਣਗੇ?
ਉਹ ਈਓ ਸਾਹਿਬ, ਉਹਦੇ ਲਈ ਤੁਹਾਨੂੰ ਨੋਟੀਫਿਕੇਸ਼ਨ ਆ ਗਈ ਹੈ ਤੇ ਆਪਾਂ ਲਾਗੂ ਕੀਤੀ ਕਿ ਨਹੀਂ
ਸਰ। ਸਰ, ਆ ਗਈ ਹੈ। ਸਰ, ਉਹ ਰੈਵਨਿਊ ਤੇ ਹੈ।
ਹੈ?
ਉਹ ਰੈਵਨਿਊ ਰਿਗਾਰਡਿੰਗ ਨੋਟੀਫਿਕੇਸ਼ਨ ਹੈ ਸਰ।
ਅੱਛਾ, ਨਹੀਂ ਨਹੀਂ, ਉਹਨਾਂ ਨੂੰ ਤਹਿਸੀਲਦਾਰ ਨੂੰ ਜਦ ਉਹਨਾਂ ਨੂੰ ਆ ਗਈ ਹੈ, ਪਹੁੰਚ ਚੁੱਕੀ ਹੈ ਤਹਿਸੀਲਦਾਰ ਸਾਹਿਬ ਨੂੰ?
ਸਾਡੇ ਕੋਲ। ਹਾਂਜੀ,
ਤੁਸੀਂ ਹੋ ਤਹਿਸੀਲਦਾਰ?
ਐਸਡੀਐਮ ਸਾਹਿਬ ਨੇ ਸਰ, ਐਸਡੀਐਮ।
ਅੱਛਾ, ਤੁਹਾਨੂੰ ਪਹੁੰਚ ਚੁੱਕੀ ਨੋਟੀਫਿਕੇਸ਼ਨ ਤੇ ਤੁਸੀਂ ਲਾਗੂ ਕਰਤੇ ਲੋਕਾਂ ਤੋਂ, ਹੁਣ ਉਸੇ ਤਰੀਕੇ ਨਾਲ ਸਰਕਾਰ ਦੀਆਂ ਹਦਾਇਤਾਂ ਨਾਲ ਕਰ ਰਹੇ ਹੋ?
ਸਰ, ਮੇਰਾ ਨਕਸ਼ਿਆਂ ਦਾ ਸਵਾਲ ਹੈ।
ਹਾਂ,
ਮੈਂ ਨਕਸ਼ਿਆਂ ਦੀ ਗੱਲ ਕੀਤੀ, ਜਿਹੜੀ ਤੁਹਾਡੀ ਇੱਥੇ ਸਰਕਾਰ ਦੀ ਪਾਲਿਸੀ ਵੀ ਉਹ ਅਠਾਰਾਂ ਤੱਕ, ਦੋ ਹਜ਼ਾਰ ਅਠਾਰਾਂ ਤੱਕ ਦੇ ਪਾਸ ਕਰ ਰਹੇ ਸੀਗੇ।
ਹਾਂ,
ਹੁਣ ਉਹ ਚੌਵੀ ਦੇ ਜਿਹੜੇ ਬੰਦੇ ਰਜਿਸਟਰੀਆਂ ਕਰਾਉਣਗੇ, ਉਹਨਾਂ ਨੂੰ ਕਿਸ ਰੂਪ ਵਿੱਚ ਚੱਲਣਗੇ? ਕਿਉਂਕਿ ਉਹਨਾਂ ਨੇ ਪਹਿਲਾਂ ਬਿਆਨੇ ਕਰ ਚੁੱਕੇ ਆ।
ਸਰ, ਇਹਦੇ ਰਿਗਾਰਡਿੰਗ ਅਸੀਂ ਹੈੱਡ ਆਫਿਸ ਤੋਂ ਕਲੈਰੀਫਿਕੇਸ਼ਨ ਲੈ ਰਹੇ ਹਾਂ, ਕਿਉਂਕਿ ਸਰ ਸਾਡੇ ਕੋਲ ਅਠਾਰਾਂ ਦੀ ਪਾਲਿਸੀ ਪ੍ਰੀਵੇਲੈਂਟ ਹੈ ਵੀ।
ਚੋ ਹਾਂ, ਤੇ ਤੁਹਾਡਾ ਲੇਟੈਸਟ ਆਈ ਨਹੀਂ ਤੁਹਾਨੂੰ?
ਤੇ ਸਰ, ਆਹ ਵਾਲੀ ਜਿਹੜੀ ਪਾਲਿਸੀ ਹੈ ਕਿ ਇਹ ਉਹਨੂੰ ਓਵਰਲੁੱਕ ਕਰੂਗੀ ਸਾਡੇ ਡਿਪਾਰਟਮੈਂਟ 'ਚ? ਸਰ, ਰੈਵਨਿਊ ਤਾਂ ਕਰ ਰਹੀ ਹੈ ਸਰ, ਸਾਡੇ ਡਿਪਾਰਟਮੈਂਟ 'ਚ ਕਰੂਗੀ ਉਹ?
ਠੀਕ ਹੈ।
ਸਰ, ਉਹਦੇ ਵਾਸਤੇ ਕਲੈਰੀਫਿਕੇਸ਼ਨ।
ਉਹ ਅਸੀਂ ਇਹਦੇ ਉੱਤੇ ਮੈਂ ਅਸੀਂ ਵਿਧਾਨ ਸਭਾ ਕਮੇਟੀ ਇੱਥੇ ਜਾ ਕੇ ਇਹਦੇ ਇਹ ਚੀਜ਼ ਬਾਰੇ ਕਦੇ ਸਾਨੂੰ ਪਤਾ ਨਹੀਂ ਹੈ, ਜਾ ਕੇ ਅਸੀਂ ਇਹਦੇ ਬਾਰੇ ਚੈੱਕ ਕਰਕੇ ਇਹਨੂੰ ਇਹ ਤੋਂ ਵੀ ਅਸੀਂ ਇਹਦਾ ਵੀ ਕੋਈ ਮਸਲਾ ਹੱਲ ਕਰਾਂਗੇ।
ਉਹ ਵੀ ਇੱਕ ਮੀਟਿੰਗ 'ਚ ਇੱਥੇ ਹੀ ਪਾਸ ਹੋ ਜਾਂਦੇ ਨੇ ਮਤੇ, ਬਹੁਤ ਵਧੀਆ, ਛੇ ਛੇ ਮਹੀਨੇ ਉੱਥੇ ਪੈਂਡਿੰਗ ਰਹਿੰਦੇ ਨੇ ਜੀ ਡਾਇਰੈਕਟਰ ਸਾਹਿਬ ਕੋਲ। ਇਹਦਾ ਕੀ?
ਉਹਦੇ ਵਾਸਤੇ ਸਖਤ ਹਦਾਇਤ ਕਮੇਟੀ ਨੇ ਕਰਤੀ ਹੈ, ਤਿੰਨ ਮਹੀਨਿਆਂ 'ਚ ਸਾਰੇ ਪੰਜਾਬ ਦੇ ਨਗਰ ਕੌਂਸਲਾਂ ਦੇ, ਟਰਸਟਾਂ ਦੇ, ਨਗਰ ਪਾਲਿਕਾਵਾਂ ਦੇ ਜਿੰਨੇ ਪੈਂਡਿੰਗ ਮਤੇ ਪਏ ਨੇ ਤਿੰਨ ਮਹੀਨਿਆਂ ਦੇ ਵਿੱਚ ਵਿੱਚ, ਠੀਕ ਹੈ, ਅਸੀਂ ਸਿਫਾਰਿਸ਼ ਕਰਤੀ ਹੈਗੀ ਆ ਸੈਕਟਰੀ ਲੋਕਲ ਗਵਰਨਮੈਂਟ ਨੂੰ ਕਿ ਕਲੀਅਰ ਕਰਕੇ ਡਿਪਾਰਟਮੈਂਟ ਨੂੰ ਵਾਪਸ ਦੇਣ।
ਸਰ, ਇੱਕ ਇਹਦਾ ਇਹਦੇ ਚ ਪੈਨਲ ਦੀ ਬੜੀ ਅਹ, ਪਤਾ ਨਹੀਂ ਘਾਟ ਹੈ, ਕਿਆ ਕਾਰਨ ਹੈ, ਪਤਾ ਨਹੀਂ ਅਹ, ਅਗਿਆਨਤਾ ਦੀ ਘਾਟ ਹੈ ਕਿ ਜਿਹੜਾ ਮਤਾ ਜਾਂਦਾ ਹੈ ਉਹ ਕਦੀ ਏਡੀਸੀ ਸਾਹਿਬ ਕੋਲ ਚਲ ਜਾਂਦਾ ਹੈ ਜਾਂ ਜਾਣਾ ਚਾਹੀਦਾ ਡਾਇਰੈਕਟਰ ਕੋਲ, ਡਾਇਰੈਕਟਰ ਕੋਲ ਨਹੀਂ ਜਾਂਦਾ, ਏਡੀਸੀ ਕੋਲ ਚਲ ਜਾਂਦਾ, ਉਹ ਏਡੀ ਜਾਂ ਉਹ ਨੀਚੇ ਹੀ ਈਓ ਸਾਹਿਬ ਦੇ ਲੈਵਲ ਤੇ ਪਾਸ ਹੋਣਾ ਹੁੰਦਾ ਹੈ।
ਓਕੇ
ਪਰ ਉਹਦੇ 'ਚ ਇਹ ਨਹੀਂ ਸਮਝ ਆਉਂਦਾ, ਈਓ ਸਾਹਿਬ ਤੋਂ ਚੱਕ ਕੇ ਮੇਰੇ ਖਿਆਲ 'ਚ ਏਡੀਸੀ ਨੂੰ ਭੇਜ ਦਿੱਤਾ ਜਾਂਦਾ, ਉੱਥੇ ਤੋਂ ਡਾਇਰੈਕਟਰ ਕੋਲ, ਕਿਉਂਕਿ ਇਹ ਜਿਹੜੀ ਛੋਟੇ ਮਤੇ ਨੇ ਪੱਚੀ ਲੱਖ ਤੋਂ ਥੱਲੇ ਦੇ ਜਾਂ ਪੰਜਾਹ ਲੱਖ ਤੋਂ ਥੱਲੇ ਦੇ, ਉਹ ਅਹ, ਨਗਰ ਕੌਂਸਲ ਦੀ ਕਮੇਟੀ ਨੇ ਹੀ ਪਾਸ ਕਰਨੇ ਹੁੰਦੇ।
ਤੁਹਾਡੀ ਕਿੰਨੀ ਤਾਕਤ ਹੈ ਜੀ? ਪੱਚੀ ਦੀ ਹੈ।
ਸਰ, ਇਹਦੇ 'ਚ ਬੜਾ ਕਲੀਅਰ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਸਾਨੂੰ ਆ ਚੁੱਕਿਆ ਸਰ। ਅਸੀਂ ਸਾਡੀਆਂ ਨੈਕਸਟ ਪ੍ਰੋਸੀਡਿੰਗ ਉਹਦੇ ਮੁਤਾਬਕ ਹੀ ਕਰ ਰਹੇ ਹਾਂ। ਉਹ 'ਚ ਬੜਾ ਡਿਫਾਈਨਡ ਹੈ ਵੀ ਐਮਸੀ ਨੇ ਕਰਨੇ ਹੈ ਸਰ, ਇਹ ਏਡੀ ਸਾਹਿਬ ਦੇ ਲੈਵਲ ਤੇ ਹੋਣਾ ਤੇ ਡਾਇਰੈਕਟਰ ਸਾਹਿਬ ਦੇ ਲੈਵਲ ਤੇ। ਜਿਹੜਾ ਪਿਛਲਾ
ਉਹ ਉਹਦਾ ਇੱਕ ਇਹਨਾਂ ਨੂੰ ਸਰਕੂਲਰ ਜਾਰੀ ਕਰੋ, ਜਨਤਾ ਨੂੰ ਪ੍ਰੈਸ ਦੇ ਥਰੂ ਭੇਜੋ ਤਾਂ ਕਿ ਲੋਕ ਅਵੇਅਰ ਹੋਣ ਉਸ ਚੀਜ਼ ਲਈ।
ਦੇ ਦੇ ਬਿਲਕੁਲ ਸਰ।
ਸਰ, ਇੱਕ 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 ਛੇ ਦੋ ਦੀ ਮੀਟਿੰਗ ਹੈ ਜਨਾਬ ਦੀ, ਮੈਂ ਦੇਖੇ ਦੇਖਿਆ ਜਾਵੇ ਉਹਦੇ ਚ ਮੇਰੇ ਖਿਆਲ ਚੋਂ ਪਾਸ ਹੋ ਕੇ ਹੀ ਅਜੇ ਤੱਕ ਨਹੀਂ ਆਏਗੀ।
ਉਹ ਇਹਨਾਂ ਤੋਂ ਲਓ ਜੀ, ਉਹ ਸਾਹਿਬ ਤੋਂ ਤੁਸੀਂ ਉਹ ਅਸੀਂ ਸਾਰੇ ਮਤੇ ਪ੍ਰਧਾਨ ਜੀ ਸਾਡੇ ਬੈਠੇ ਲੋਕ ਆ, ਮੈਂ ਇਹਨਾਂ ਦੇ ਸਾਡੀ ਅੰਡਰ ਸੈਕਟਰੀ ਸਾਹਿਬ ਖੜੇ ਨੇ, ਉਹਨਾਂ ਨਾਲ ਕਰਾਤੀ, ਇਹਨਾਂ ਦਾ ਤਾਲਮੇਲ ਕਰਾਤਾ ਹੈਗਾ।
ਛੇ।
ਇਹ ਜਿੰਨੇ ਵੀ ਡਿਟੇਲਾਂ ਦੇਣਗੇ ਉੱਥੋਂ ਜਾ ਕੇ ਸ- ਸਹੀ ਕਰਾ।
ਓਕੇ ਜੀ, ਠੀਕ ਹੈ। ਪੁੱਛਣਾ ਹੋਰ ਕੁਛ? ਠੀਕ ਹੈ, ਪੁੱਛਣਾ ਕੁਛ?
ਚਲੋ, thank ਬਸ, thank.